ਅੱਜ ਅਖਬਾਰ ਦੀਆਂ ਤਾਜ਼ਾ ਖਬਰਾਂ ਪੜ੍ਹਨ ਲਈ ਤੁਸੀਂ ਅਖਬਾਰ ਦੀ ਵੇਟ ਕਰ ਰਹੇ ਸੀ ਤਾਂ ਤੁਹਾਡੇ ਲਈ ਇਹ ਵੀਡੀਓ ਖਾਸ ਹੈ, ਕਿਉਂਕਿ ਅੱਜ ਅਖਬਾਰ ਨਹੀਂ ਪਹੁੰਚੇ, ਜਿਸ ਕਾਰਨ ਇੱਕ ਵਾਰ ਲੋਕ ਸੋਚ ਰਹੇ ਨੇ ਕਿ ਕੀ ਕਾਰਨ ਹੈ ਕਿ ਅੱਜ ਅਖਬਾਰ ਨਹੀਂ ਪਹੁੰਚ ਰਹੇ। ਤਾਂ ਇਸ ਬਾਰੇ ਜਾਣਕਾਰੀ ਨਿਕਲ ਕੇ ਇਹ ਸਾਹਮਣੇ ਆਈ ਕਿ ਅਖਬਾਰ ਦੀ ਸਪਲਾਈ ਕਰਨ ਵਾਲੀਆਂ ਸਾਰੀਆਂ ਹੀ ਗੱਡੀਆਂ ਨੂੰ ਅੱਜ ਪੰਜਾਬ ਪੁਲਿਸ ਵੱਲੋਂ ਰੋਕਿਆ ਗਿਆ ਹੈ ਤੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਹੀ ਅੱਜ ਅਖਬਾਰ ਦੀ ਸਪਲਾਈ ਕਰਨ ਵਾਲੀਆਂ ਗੱਡੀਆਂ ਲੇਟ ਹੋ ਚੁੱਕੀਆਂ ਨੇ। ਕਾਰਨ ਹੈ ਕਿ ਅੱਜ ਪੰਜਾਬ ਪੁਲਿਸ ਵੱਲੋਂ ਕੋਈ ਖਾਸ ਇਨਪੁਟ ਤੋਂ ਬਾਅਦ ਅਖਬਾਰ ਦੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਕਾਰਨ ਪੂਰੇ ਹੀ ਪੰਜਾਬ ਦੇ ਵਿੱਚ ਅੱਜ ਅਖਬਾਰ ਸਮੇਂ ਸਿਰ ਨਹੀਂ ਪਹੁੰਚੇ। ਜੇਕਰ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਵੀ ਅੱਜ ਅਖਬਾਰ ਲੇਟ ਪਹੁੰਚਿਆ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਲੋਕ ਜੋ ਅਖਬਾਰ ਲੈਣ ਪਹੁੰਚ ਰਹੇ ਦੁਕਾਨਾਂ ਤੇ, ਅਤੇ ਏਜੰਸੀ ਵਾਲੇ ਕੀ ਦੱਸ ਰਹੇ ਨੇ ਕਾਰਨ, ਕਿੰਨਾ ਕਾਰਨਾਂ ਕਰਕੇ ਜਿਹੜਾ ਅੱਜ ਇਹ ਅਖਬਾਰ ਲੇਟ ਹੋਇਆ।
ਆ ਨਹੀਂ ਰਹੇ, ਲੇਟ ਆ ਰਿਹਾ ਹੈਗਾ। ਪਤਾ ਨਹੀਂ ਕੀ ਹੈ, ਗੱਡੀਆਂ ਦੀ ਵਜ੍ਹਾ ਕਰਕੇ ਕੀ ਹੈਗਾ। ਉਡੀਕ ਰਹੇ ਆ, ਪੜਨ ਤੋਂ ਬੈਠੇ ਆ। ਹੁਣ ਪਤਾ ਕਰਨ ਆਏ ਸੀਗੇ ਭਾਈ ਅਖਬਾਰ ਕੀ ਗੱਲ ਆਇਆ ਕਿਉਂ ਨਹੀਂ ਆ।
ਅੱਗੇ ਕਿੰਨੇ ਵਜੇ ਆ ਜਾਂਦਾ ਸੀ?
ਅੱਗੇ ਤਾਂ ਸਾਢੇ ਛੇ, ਛੇ, ਸਾਢੇ ਛੇ, ਸਾਢੇ ਛੇ ਆ ਜਾਂਦਾ ਹੁੰਦਾ।
ਹੁਣ ਕਿੰਨਾ ਸਮਾਂ ਹੋ ਗਿਆ ਜਿਹੜਾ?
ਹੁਣ ਤਾਂ ਬਾਈ ਕਿ ਅੱਠ ਤੋਂ ਉੱਪਰ।
ਅੱਗੇ ਟਾਈਮ ਨਾਲ ਆ ਜਾਂਦੇ ਜੀ, ਅੱਜ ਅੱਗੇ ਛੇ ਵਜੇ ਆ ਜਾਂਦੇ। ਅੱਜ ਪਤਾ ਨਹੀਂ ਵੀ ਗੱਡੀ ਵਾਲਾ ਕਹਿੰਦਾ ਕਿ ਨਾ ਵੀ ਪਤਾ ਨਹੀਂ ਚੈਕਿੰਗ ਚੱਲ ਰਹੀ ਤਾਂ ਅੱਜ ਲੇਟ ਹੈ। ਮਤਲਬ ਕੁਛ ਅਖਬਾਰ ਆਏ ਤੇ ਬਾਕੀ ਕਿਨਾ ਹਜੇ ਆਏ ਨਹੀਂ ਹੈਗੇ ਜੀ।
ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਰਿਹਾ ਹੈ ਕਿ ਅੱਜ
ਨਹੀਂ, ਪਹਿਲਾਂ ਨਹੀਂ, ਇਹ ਪਹਿਲੀ ਵਾਰੀ ਹੋਇਆ ਜੀ ਇਹਨੇ ਮਤਲਬ।
ਕੀ ਚੈਕਿੰਗ ਕੀ ਕਰਨਾ ਚਾਹੁੰਦੇ, ਕਿਸ ਤਰੀਕੇ ਦੀ?
ਪਤਾ ਨਹੀਂ, ਇਹ ਮਤਲਬ ਦੱਸਿਆ ਨਹੀਂ ਗੱਡੀਆਂ ਨੇ, ਇਹਨੇ ਮੈਂ ਦੱਸਿਆ ਵੀ ਬਈ ਚੈਕਿੰਗ ਕਰ ਰਹੇ ਗੱਡੀ।
ਗੱਡੀ ਰੁਕੀ ਕਿੱਥੇ ਹੋਈ ਕੋਈ ਜਿਹੜੇ ਤੁਹਾਡੇ ਕੋਲ?
ਇਹ ਇੱਥੇ ਕਿ ਨਾ ਜੀ ਕਮਾਲਪੁਰੇ।
ਅੱਛਾ ਜੀ।
ਅਹ ਧਰਮਕੋਟ ਹੋਏ ਉੱਥੇ ਹਾਂ।
ਜਿਹੜੇ ਰੋਜ਼ਾਨਾ ਅਖਬਾਰ ਪੜ੍ਹਨ ਵਾਲੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਹੈ?
ਉਹਨਾਂ ਦੀ ਦਿੱਕਤ ਆ, ਬਾਰ-ਬਾਰ ਫੋਨ ਆ ਰਹੇ ਜੀ ਉਹਨਾਂ ਦੇ ਵੀ ਪੇਪਰ ਕਿਉਂ ਨਹੀਂ ਆਇਆ ਹੈਗਾ। ਅਸੀਂ ਕਿਹਾ ਵੀ ਪਤਾ ਨਹੀਂ ਤਾਂ।
ਪਹਿਲਾਂ ਕਿੰਨੇ ਵਜੇ ਤੱਕ ਅਖਬਾਰ ਪਹੁੰਚ ਜਾਂਦੇ ਸੀ ਘਰ?
ਪਹਿਲਾਂ ਮਤਲਬ ਜੀ ਕਿ ਪੰਜ ਵਜੇ, ਚਾਰ ਵਜੇ ਵੀ ਆ ਜਾਂਦੇ, ਪੰਜ ਵਜੇ ਵੀ ਆ ਜਾਂਦੇ, ਤਕਰੀਬਨ ਛੇ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਂਦੇ ਪੇਪਰ।
ਤੁਹਾਡੇ ਵੱਲੋਂ ਕਿੰਨੇ ਵਜੇ ਤੱਕ ਡਿਸਟ੍ਰੀਬਿਊਟ ਹੋ ਜਾਂਦੇ ਸੀ?
ਸਾਡੇ ਬਾਅਦ ਛੇ ਵਜੇ ਤੋਂ ਬਾਅਦ ਹੋ ਜਾਂਦੇ ਹੈਗੇ।
ਔਰ ਅੱਜ ਅੱਠ ਵਜੇ ਤੱਕ ਵੀ ਅਜੇ ਤੱਕ ਵੀ ਨਹੀਂ?
ਹਾਂਜੀ, ਹਜੇ ਤੱਕ ਆਏ ਨਹੀਂ ਹੈਗੇ ਸਾਰੇ। ਹਿੰਦੂ ਅਖਬਾਰ, Indian Express, Times of India, ਕੋਈ ਨਹੀਂ ਆਏ ਹੈਗੇ ਤਾਂ ਸਾਰੇ।
ਪੰਜਾਬ ਕੇਸਰੀ,
ਪੰਜਾਬ ਕੇਸਰੀ, ਜਾਗੋਨੀ, ਟਾਈਮਜ਼ ਆਫ ਇੰਡੀਆ, ਸਾਰੇ ਲੇਟ ਹੈ ਜੀ।
ਮਤਲਬ ਮੁੱਖ ਅਖਬਾਰ ਜਿਹੜੇ ਹਜੇ ਤੱਕ ਨਹੀਂ ਆਏ।
ਹਾਂਜੀ, ਹਾਂ, ਸਾਰੇ ਟੋਟਲ।